ਗੜ ਵਿਖੇ ਕੇਂਦਰ ਸਰਕਾਰ ਤੇ ਕਿਸਾਨ ਜਥੇਬੰਦੀਆਂ ਦੇ ਵਿੱਚ ਜਿਹੜੀ ਲਟਕਦੇ ਮਸਲੇ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਮਜ਼ਦੂਰਾਂ ਦੇ ਹਰ ਗੱਲਬਾਤ ਕੀਤੀ ਗਈ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਵਾਪਸ ਜਾਂਦੇ ਹੋਏ ਸਾਰੇ ਲੀਡਰਾਂ ਨੂੰ ਡੀਟੇਨ ਕਰ ਲਿਆ ਗਿਆ ਗ੍ਰਿਫਤਾਰ ਕਰ ਲਿਆ ਗਿਆ ਜਿਸ ਦੀ ਮੈਂ ਬਹੁਤ ਨਿੰਦਿਆ ਕਰਦਾ ਹਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਉਹੀ ਕਿਸਾਨ ਨੇ ਜਿਨ੍ਹਾਂ ਦੇ ਧਰਨਿਆਂ 'ਚ ਜਾ ਕੇ ਤੁਸੀਂ ਇਹ ਵਾਅਦਾ ਕਰਦੇ ਸੀ ਕਿ ਅਸੀਂ ਆਵਾਂਗੇ ਤੇ ਸਾਰੀ ਜਿਹੜੀ ਐਮਐਸਪੀ ਹੋਸੀ ਤੁਹਾਨੂੰ ਦੇਵਾਂਗੇ ਔਰ ਤੁਹਾਡੇ ਐਮਐਲਏ ਵੀ ਚੁਟਕੀਆਂ ਦੇ ਨਾਲ ਮਸਲੇ ਹੱਲ ਕਰਨ ਦੀ ਗੱਲ ਕਰਦੇ ਸੀ ਐਮਐਸਪੀ ਦੇ ਅੱਜ 3 ਸਾਲ ਹੋ ਗਏ ਆ ਤੁਸੀਂ ਉਹਨਾਂ ਦੇ ਮਸਲੇ ਤੇ ਹੱਲ ਕੀ ਕਰਨੇ ਆ ਅੱਜ ਉਹਨਾਂ ਨੂੰ ਡਿਟੇਨ ਕਰ ਲਿਆ ਤੁਹਾਡਾ ਫਰਜ਼ ਬੰਦਾ ਸੀ ਅੱਗੇ ਲਾ ਕੇ ਕੇਂਦਰ ਸਰਕਾਰ ਦੇ ਨਾਲ ਜਾ ਕੇ ਲੜਾਈ ਲੜਦੇ ਧਰਨੇ ਦਿੰਦੇ ਔਰ ਇਹਨਾਂ ਨੂੰ ਉੱਤੇ ਤੱਕ ਲੈ ਕੇ ਜਾਂਦੇ ਅੱਜ ਕਾ ਸਾਲ ਲੰਬਾ ਸਮਾਂ ਹੋ ਗਿਆ ਮਜ਼ਦੂਰ ਜਿਹੜਾ ਸੰਘਰਸ਼ ਕਰ ਰਿਹਾ ਹੈ ਅੱਜ ਦੀ ਜਿਹੜੀ ਘਟਨਾ ਹੋਈ ਹੈ ਮੈਂ ਉਹਦੀ ਨਿੰਦਿਆ ਕਰਦਾ ਮੇਰੀ ਸਰਕਾਰ ਤੋਂ ਮੰਗ ਹੈ ਤੁਰੰਤ ਉਹਨਾਂ ਨੂੰ ਰਿਹਾ ਕੀਤਾ ਜਾਵੇ ਤੇ ਉਹਨਾਂ ਦੇ ਨਾਲ ਲਾ ਕੇ ਉਹਨਾਂ ਦੇ ਜਿਹੜੇ ਲੜਕਦੇ ਮਸਲੇ ਆ ਉਨਣੇਰੇ ਮਸਲੇ ਦਾ ਹੱਲ ਕਰਾਇਆ ਜਾਵੇ ਔਰ ਕੇਂਦਰ ਸਰਕਾਰ ਤੇ ਔਰ ਆਪਣੀ ਸਰਕਾਰ ਤੇ ਦੋਵਾਂ ਤੇ ਉਹਨਾਂ ਮਸਲੇ ਦੇ ਹੱਲ ਵਾਸਤੇ ਬਾਜੂਪ ਤਰੀਕੇ ਜਿਹੜੇ ਆ ਉਹ ਅਪਣਾਏ ਜਾਣ